ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਅੱਜ ਅਸੀਂ ਤੁਹਾਨੂੰ ਇੱਕ ਵਿਸ਼ੇਸ਼ ਜਾਣਕਾਰੀ ਦੇਣ ਜਾ ਰਹੇ ਹਾਂ, ਜੋ ਕਿ ਤੁਸੀਂ ਖੁਦ ਹੈਰਾਨ ਹੋਗੇ, ਵਿਸ਼ਵਾਸ ਤੁਸੀਂ ਨਹੀਂ ਕਰੋਗੇ, ਪਰ ਤੁਹਾਨੂੰ ਅਸੀਂ ਜੋ ਜਾਣਕਾਰੀ ਦਿੰਦੇ ਹਾਂ ਉਹ ਅਸੀਂ ਬਹੁਤ ਹੀ ਸਰਚ ਕਰਕੇ, ਉਸ ਦੀ ਪੂਰੀ ਪੜਤਾਲ ਕਰਕੇ ਫਿਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਮੈਂਟ ਕਰਨ ਵਾਲਿਆਂ ਨੇ ਕਮੈਂਟ ਕਰ ਦੇਣਾ, ਬਹੁਤ ਭੱਦੀ ਭੱਦੀ ਸ਼ਬਦਾਵਲੀ ਕਮੈਂਟਾਂ ਦੇ ਵਿੱਚ ਲਿਖ ਦਿੰਦੇ ਨੇ, ਪਰ ਕੋਈ ਵੀ ਪੱਤਰਕਾਰ ਆਪਣੇ ਵੱਲੋਂ ਐਸੀ ਕਦੇ ਵੀ ਕੋਈ ਜਾਣਕਾਰੀ ਸਾਂਝੀ ਨਹੀਂ ਕਰਦਾ ਜਿਸ ਬਾਰੇ ਜੋ ਖੁਦ ਉਹ ਜਾਣ ਨਾ ਲਵੇ ਜਦੋਂ ਤੱਕ। ਸੋ ਅਸੀਂ ਜੋ ਜਾਣਕਾਰੀ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਤੁਹਾਡੀ ਆਮਦਨ ਦੇ ਵਿੱਚ ਵਾਧਾ ਕਰਨ ਨੂੰ ਲੈ ਕੇ, ਤੁਹਾਡੀ ਆਮਦਨ ਜੋ ਵੱਧ ਸਕਦੀ ਹੈ, ਜਿਸ ਨੂੰ ਇੱਕ ਕੇਂਦਰੀ ਮੰਤਰੀ ਜਿਹੜੇ ਉਹਨਾਂ ਨੇ ਇਹ ਸਾਰਾ ਪ੍ਰੋਜੈਕਟ ਸ਼ੁਰੂ ਕਰਕੇ ਉਹ ਆਪਣੀ ਆਮਦਨ ਵਧਾ ਚੁੱਕੇ ਨੇ। ਉਸ ਕੇਂਦਰੀ ਮੰਤਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜੋ ਅਸੀਂ ਤੁਹਾਡੇ ਨਾਲ ਉਹ ਪੂਰੀ ਜਾਣਕਾਰੀ ਦਿਆਂਗੇ। ਸੋ ਜੋ ਤੁਸੀਂ ਘਰਾਂ ਦੇ ਵਿੱਚ Toilet ਬਣਾਈ ਹੁੰਦੀਆਂ ਨੇ, ਉਹ Toilet ਦਾ ਪਾਣੀ ਵੀ ਅੱਗੇ ਵਿਕਦਾ ਹੈ। ਉਹ Toilet ਦਾ ਪਾਣੀ ਜਿਸ ਤੋਂ ਸਾਲਾਨਾ 300 ਕਰੋੜ ਰੁਪਇਆ ਕਮਾਉਣ ਦਾ ਆਸਾਨ ਤਰੀਕਾ ਹੈ, ਜੋ Toilet ਦੇ ਪਾਣੀ ਨਾਲ ਤੁਹਾਡੀ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਹੈ। ਸੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਇਸ ਆਮਦਨ ਨੂੰ ਕਿਸ ਤਰ੍ਹਾਂ ਵਧਾਉਣਾ ਹੈ, ਕੀ ਸਰੋਤ ਹੈ, ਉਸ ਦਾ ਖੁਲਾਸਾ ਕਰਕੇ ਉਹਨਾਂ ਨੇ ਵੀਰਵਾਰ ਨੂੰ ਇੱਕ ਟਾਈਮਜ਼ ਨਾਓ ਸੰਮੇਲਨ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਆਪਣੀ ਸੰਸਦੀ ਹਲਕੇ ਨਾਗਪੁਰ ਦਾ ਹਵਾਲਾ ਦਿੱਤਾ ਤੇ ਦੱਸਿਆ ਕਿ ਉਹ ਸਾਲਾਨਾ 300 ਕਰੋੜ ਰੁਪਏ ਇਸੇ Toilet ਪਾਣੀ ਤੋਂ ਕਮਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਜਲ ਸਰੋਤ ਮੰਤਰੀ ਸਨ ਤਾਂ ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀ। ਇਸ ਵਿੱਚ ਗੰਦੇ ਪਾਣੀ ਨੂੰ ਟਰੀਟ ਕਰਕੇ ਮਥੁਰਾ ਰਿਫਾਈਨਰੀ ਨੂੰ ਵੇਚਿਆ ਜਾਂਦਾ ਸੀ। ਇਸ ਵਿੱਚ 40% ਸਰਕਾਰ ਦੁਆਰਾ ਅਤੇ 60% ਨਿੱਜੀ ਨਿਵੇਸ਼ਕਾਂ ਦੁਆਰਾ ਨਿਵੇਸ਼ ਕੀਤਾ ਗਿਆ ਸੀ। ਇਸ ਤੋਂ ਬਾਅਦ ਪਹਿਲੀ ਵਾਰ ਜੋ ਲਿਕੁਇਡ ਵੇਸਟ ਮੈਨੇਜਮੈਂਟ ਦਾ ਇਹ ਪ੍ਰੋਜੈਕਟ ਕਾਫੀ ਸਫਲ ਰਿਹਾ। ਇਸੇ ਤਰ੍ਹਾਂ ਗਡਕਰੀ ਨੇ ਇਹ ਵੀ ਕਿਹਾ ਕਿ ਨਾਗਪੁਰ ਨਗਰ ਨਿਗਮ ਦੇ ਵਿੱਚ Toilet ਦਾ ਪਾਣੀ ਵੇਚਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਇਸ ਗੱਲ 'ਤੇ ਭਾਵੇਂ ਵਿਸ਼ਵਾਸ ਨਾ ਕਰੋ, ਪਰ ਅਸੀਂ Toilet ਪਾਣੀ ਵੇਚ ਕੇ ਹਰ ਸਾਲ 300 ਕਰੋੜ ਰੁਪਈਆ ਕਮਾਉਂਦੇ ਹਾਂ। ਕੇਂਦਰੀ ਮੰਤਰੀ ਨੇ ਕਿਹਾ ਕਿ ਜੇਕਰ ਦੇਸ਼ ਦੇ ਹਰ ਸ਼ਹਿਰ ਵਿੱਚ ਗੰਦੇ ਪਾਣੀ ਨੂੰ ਰਿਸਾਈਕਲ ਕਰਕੇ ਵਰਤਿਆ ਜਾਵੇ ਤਾਂ ਠੋਸ ਰਹਿੰਦ ਖੂੰਹਦ ਪ੍ਰਬੰਧਨ ਅਤੇ ਲਿਕੁਇਡ ਵੇਸਟ ਮੈਨੇਜਮੈਂਟ ਲਈ ਇੱਕ ਬਹੁਤ ਵਧੀਆ ਨੀਤੀ ਹੋਵੇਗੀ ਤੇ ਇਸ ਤੋਂ ਬਣਾਉਣ ਲਈ ਜਿਹੜਾ ਯਤਨ ਕੀਤੇ ਜਾ ਰਹੇ ਹਨ। ਸੋ ਉਹਨਾਂ ਨੇ ਅੱਗੇ ਕਿਹਾ ਕਿ ਹਾਈਡਰੋਜਨ ਭਵਿੱਖ ਦਾ ਬਾਲਣ ਹੈ।
ਅਜਿਹੀ ਸਥਿਤੀ ਵਿੱਚ ਕੂੜੇ ਨੂੰ ਵੱਖ ਕੀਤਾ ਜਾਵੇਗਾ ਅਤੇ ਕੱਚ, ਧਾਤ ਅਤੇ ਪਲਾਸਟਿਕ ਨੂੰ ਰਿਸਾਈਕਲ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੈਵਿਕ ਰਹਿੰਦ ਖੂੰਹਦ ਨੂੰ ਬਾਇਓ ਡਾਈਜੈਸਟਰ ਵਿੱਚ ਪਾਉਣ ਨਾਲ ਇਸ ਵਿੱਚੋਂ ਮੀਥੇਨ ਨਿਕਲੇਗਾ। ਮੀਥੇਨ ਵਿੱਚ CO2 ਮਿਲਾ ਕੇ ਹਾਈਡਰੋਜਨ ਪੈਦਾ ਕੀਤਾ ਜਾਵੇਗਾ ਅਤੇ ਉਹ ਹਾਈਡਰੋਜਨ ਵਾਹਨਾਂ ਲਈ ਜੋ ਵੱਖ-ਵੱਖ ਤਰੀਕਿਆਂ ਦੇ ਨਾਲ ਵਰਤਿਆ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਕਿ ਹਾਈਡਰੋਜਨ ਭਵਿੱਖ ਦਾ ਇੱਕ ਬਹੁਤ ਹੀ ਵਧੀਆ ਅਤੇ ਸਸਤਾ ਬਾਲਣ ਹੈ। ਜੇਕਰ ਘੱਟ ਕੀਮਤ 'ਤੇ ਹਾਈਡਰੋਜਨ ਦਾ ਸਫਲਤਾਪੂਰਵਕ ਉਤਪਾਦਨ ਕੀਤਾ ਜਾਂਦਾ ਹੈ, ਤਾਂ ਭਾਰਤ, ਜੋ ਅੱਜ ਜੈਵਿਕ ਈਂਧਨ ਤੋਂ 22 ਲੱਖ ਕਰੋੜ ਰੁਪਏ ਖਰਚ ਕਰ ਰਿਹਾ ਹੈ, ਉਹ ਊਰਜਾ ਆਯਾਤ ਕਰਨ ਵਾਲਾ ਦੇਸ਼ ਬਣ ਜਾਵੇਗਾ। ਜੇਕਰ ਅਸੀਂ ਵੇਸਟ ਟੂ ਵੈਲਥ 'ਤੇ ਕੰਮ ਕਰੀਏ ਅਤੇ ਰਹਿੰਦ ਖੂੰਹਦ ਨੂੰ ਹਾਈਡਰੋਜਨ ਪੈਦਾ ਕਰਨ ਵਾਸਤੇ ਅਸੀਂ ਇਸ ਨੂੰ ਵਰਤੀਏ, ਬਾਇਓਮਾਸ ਤੋਂ ਹਾਈਡਰੋਜਨ ਪੈਦਾ ਕਰੀਏ, ਤਾਂ ਇੱਕ ਦਿਨ ਭਾਰਤ ਇੱਕ ਊਰਜਾ ਨਿਰਯਾਤ ਕਰਨ ਵਾਲਾ ਦੇਸ਼ ਬਣ ਜਾਵੇਗਾ ਔਰ ਜੋ ਦੇਸ਼ ਨੂੰ ਬਾਲਣ ਦੀ ਜ਼ਰੂਰਤ ਪੈਂਦੀ ਹੈ ਜੋ ਬਾਹਰੋਂ ਲੈਣ ਦੀ, ਉਹ ਨਹੀਂ ਪਵੇਗੀ ਔਰ ਭਾਰਤ ਆਪਣੇ ਪੈਰਾਂ 'ਤੇ ਖੜ੍ਹਾ ਹੋਵੇਗਾ ਔਰ ਦੂਸਰੇ ਦੇਸ਼ਾਂ ਨੂੰ ਇਹ ਬਾਲਣ ਜਿਹੜਾ ਵੇਚ ਸਕੇਗਾ, ਜਿਸ ਨਾਲ ਸਾਨੂੰ ਭਾਰਤ ਦੇਸ਼ ਨੂੰ ਮੋਟੀ ਕਮਾਈ ਹੋਵੇਗੀ। ਸੋ Toilet ਦੇ ਪਾਣੀ ਤੋਂ ਅਸੀਂ ਕਰੋੜਾਂ ਰੁਪਈਏ ਕਮਾ ਕੇ ਆਪਣੇ ਦੇਸ਼ ਨੂੰ ਜਿਹੜਾ ਕਿ ਸਫਲਤਾਪੂਰਵਕ ਔਰ ਆਪਣੀ ਆਮਦਨ ਵਧਾ ਸਕਦੇ ਹਾਂ।